ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਦਾ ਜ਼ਮਾਨਾ ਹੈ ਜੋ ਚੰਦਰਮੇ ਤੇ ਪਹੁੰਚ ਚੁੱਕਿਆ, ਪਰ ਕੁਝ ਇਸ ਤਰ੍ਹਾਂ ਦੇ ਲੋਕੀ ਹਨ ਸਾਡੇ ਹਿੰਦੁਸਤਾਨ ਦੇ ਵਿੱਚ ਜੋ ਕਿ ਢੋਂਗੀ ਬਾਬਿਆਂ ਪਿੱਛੇ ਲੱਗ ਕੇ ਆਪਣਾ ਆਪ ਗਵਾ ਬੈਂਦੇ ਹਨ। ਤੁਸੀਂ ਨਿੱਤ ਰੋਜ਼ ਖਬਰਾਂ ਸੁਣਦੇ ਹੋ ਕਿ ਢੋਂਗੀ ਬਾਬੇ ਲੋਕਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਲੁੱਟਦੇ ਹਨ, ਪਰ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਹਨ, ਫਿਰ ਵੀ ਲੋਕੀ ਨਹੀਂ ਸਮਝਦੇ। ਇਹੀ ਇੱਕ ਮਾਮਲਾ ਵੇਖਣ ਨੂੰ ਮਿਲਿਆ ਸੁਜਾਨਪੁਰ ਹਲਕੇ ਦੇ ਵਿੱਚ। ਇੱਕ ਗ੍ਰਿਫ ਦਾ ਨੌਜਵਾਨ ਸੀ, ਗ੍ਰਿਫ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਉਸ ਦੇ ਨਾਲ ਸੱਠ ਲੱਖ ਰੁਪਏ ਦੀ ਠੱਗੀ ਹੋਈ। ਪੁਲਿਸ ਨੇ ਦੋ ਲੋਕਾਂ ਦੇ ਮਾਮਲਾ ਦਰਜ ਕੀਤਾ ਤੇ ਬਾਬੇ ਦੀ ਭਾਲ ਦੇ ਵਿੱਚ ਪੁਲਿਸ ਅ, ਬਾਬੇ ਨੂੰ ਲੱਭ ਰਹੀ ਹੈ। ਅਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਪੀੜਤ ਦੀ ਪਤਨੀ ਨਾਲ। ਪੀੜਤ ਦੀ ਪਤਨੀ ਹਜੇ ਤੱਕ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈ ਅਤੇ ਬਹੁਤ ਹੀ ਬੁਰੀ ਤਰ੍ਹਾਂ ਅ, ਬਾਬੇ ਨੇ ਉਹਨਾਂ ਦੇ ਨਾਲ ਠੱਗੀ ਕੀਤੀ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਨਵਦੀਪ ਕਲੋਤਰਾ ਦੇ ਨਾਲ।
ਸੰਤੋਸ਼।
ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਰਾਮ ਲਾਲ।
ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਠੱਗੀ ਹੋਈ ਹੈ?
ਗੱਲਬਾਤ ਸਾਡੀ ਇਹ ਹੋਈ ਜੀ, ਇਹ ਇਹਦਾ ਦੋਸਤ ਸੀ, ਰਾਧਾ ਸੁਆਮੀ ਸੀ, ਤੇ ਇਹਦੇ ਨਾਲ ਆਉਂਦੇ ਜਾਂਦੇ ਸੀ। ਇਹਨਾਂ ਨੇ ਇਹਨਾਂ ਨੂੰ ਲਾਲਚ ਵਿੱਚ ਵੀ ਇਸ ਤਰ੍ਹਾਂ ਕੀਤਾ ਵੀ ਤੁਹਾਡੇ ਘਰ ਬੱਚਾ ਨਹੀਂ ਹੈ ਤੇ ਤੂੰ ਨਾ ਕੋਈ ਇਲਾਜ ਕਰਾ। ਇਹਨਾਂ ਨੇ ਕਿਹਾ, ਪਹਿਲਾਂ ਤੇ ਇਹਨਾਂ ਨੇ ਕਿਹਾ ਇੱਦਾਂ ਹੀ ਇੱਦਾਂ ਹੀ ਸੋਚਿਆ ਸਾਚਿਆ, ਫਿਰ ਇਹਨਾਂ ਨੇ ਕਿਹਾ ਵੀ ਚੱਲ ਠੀਕ ਹੈ, ਮੈਂ ਕਰਾਉਣਾ ਇਲਾਜ। ਇਲਾਜ ਲੂਜ ਕਰਾਉਣ ਲੱਗੇ ਇਹਨਾਂ ਕੋਲੋਂ, ਫਿਰ ਇਹਨਾਂ ਨੂੰ ਕਹਿੰਦਾ ਵੀ ਪੈਸੇ ਵੀ ਨਾਲ ਚਾਹੀਦੇ, ਮੇਰੇ ਕੋਲ ਬਾਬਾ ਕੋਈ ਬਾਬਾ ਸਿਆਣਾ ਹੈ, ਉਹ ਉਹਨਾਂ ਕੋਲ ਤੈਨੂੰ ਲੈ ਆਵਾਂਗੇ। ਪਰ ਸਾਨੂੰ ਖੜਿਆ ਕਿਤੇ ਨਹੀਂ, ਸਾਡੇ ਕੋਲ ਬਸ ਪੈਸੇ। ਜਿਸ ਤਰ੍ਹਾਂ ਇਹਨਾਂ ਨੇ ਇਲਾਜ ਕਰਾਉਣ ਵੱਲੋਂ ਕਿਹਾ ਤੇ ਇਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕਾਲਾ ਹੀਰਾ ਲੈਣਾ, ਕਾਲਾ ਹੀਰਾ ਲੈ ਕੇ ਉਹਦਾ ਇਲਾਜ ਕਰਾ, ਉਹਦਾ ਇਲਾਜ ਕਰਨਾ। ਉਹ ਕਾਲਾ ਹਿਰਨ ਮਰ ਗਿਆ, ਕਹਿੰਦਾ ਕਾਲਾ ਹਿਰਨ ਮਰ ਗਿਆ ਆ, ਉਹਦੇ 'ਚ ਤੁਹਾਨੂੰ ਕੇਸ ਪੈ ਗਿਆ ਤੁਹਾਡੇ ਉੱਤੇ, ਫਿਰ ਤੁਹਾਡੇ 'ਤੇ ਕੇਸ ਪੈ ਗਿਆ ਕਾਲੇ ਹਿਰਨ ਦਾ। ਉਹਨਾਂ ਨੇ ਕਾਲੇ ਹਿਰਨ ਦਾ ਕੇਸ ਪਾ ਦਿੱਤਾ। ਫਿਰ ਉਹਨਾਂ ਨੇ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪੈ ਗਿਆ ਹੈਗਾ? ਉਹ ਕਾਗਜ਼ ਪੱਤਰ ਦਿਖਾਏ ਉਹਨੇ ਕੋਈ?
ਹਾਂ, ਤੁਹਾਨੂੰ ਕਾਗਜ਼ ਪੱਤਰ ਦਿੱਤੇ, ਜਾਲੀ ਕਾਗਜ਼ ਦਿੱਤੇ ਸਾਨੂੰ ਸੁਪਰੀਮ ਕੋਰਟ ਦੇ।
ਕੀ ਦਿਖਾਇਆ? ਕੀ ਹੈਗਾ ਸੀਗਾ?
ਕੁਛ ਵੀ ਨਹੀਂ, ਉਹਨਾਂ ਨੇ ਕਿਹਾ ਕਾਲਾ ਹਿਰਨ ਮਰ ਗਿਆ, ਤੁਹਾਡੇ ਤੇ ਕੇਸ ਪੈ ਗਿਆ ਆ। ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪੈਸੇ, ਫਿਰ ਪੈਸੇ ਉਹਨਾਂ ਨੇ ਮੰਗੇ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਵੀ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਤੁਹਾਡੇ ਤੇ ਇੰਨਾ ਕੇਸ ਚੱਲ ਰਿਹਾ, ਨਹੀਂ ਤਾਂ ਕੇਸ ਤੁਹਾਡੇ ਤੇ ਚੱਲਦਾ ਰਿਹਾ ਜੀ।
ਕਿੰਨੇ ਕੁ ਪੈਸੇ ਤੁਸੀਂ ਟ੍ਰਾਂਸਫਰ ਕੀਤੇ ਇਹਨਾਂ ਨੇ?
ਟ੍ਰਾਂਸਫਰ ਵੀ ਅਸੀਂ ਸੱਠ ਲੱਖ ਰੁਪਈਆ ਕੀਤਾ ਉਹਨਾਂ ਨੇ।
ਕਿਹਦੇ ਕਿਹਦੇ ਖਾਤੇ 'ਚ ਕੀਤੇ ਤੁਸੀਂ?
ਇਹ ਉਹਨਾਂ ਦੀ ਮਾਂ ਦੀ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ।
ਹੋਰ ਕਿਹਦੇ ਕਿਹਦੇ ਖਾਤੇ 'ਚ ਗਏ ਨੇ? ਜਿਹੜਾ ਲੜਕਾ ਸੀਗਾ, ਜਿਹੜਾ ਮੇਨ ਹੈਗਾ ਸੀਗਾ?
ਹਾਂ, ਮੋਹ ਮੋਹਿਤ ਸ਼ਰਮਾ ਤੇ ਉਸਦੀ ਵਾਈਫ ਤੇ ਉਸਦੀ ਮਦਰ, ਇਹਨਾਂ ਦੇ ਖਾਤੇ ਵਿੱਚ ਹੀ।
ਉਹ ਬਾਬਾ ਕੌਣ ਸੀਗਾ? ਬਾਬਾ ਕੌਣ ਸੀਗਾ?
ਬਾਬਾ ਹੀ ਦੇਖਿਆ ਨਹੀਂ ਜੀ, ਬਾਬਾ ਜੀ ਅਸੀਂ ਦੇਖਿਆ ਨਹੀਂ, ਬਾਬਾ ਉਹਨੂੰ ਵੀ ਪਤਾ ਹੋਏਗਾ, ਸਾਨੂੰ ਨਹੀਂ ਪਤਾ ਬਾਬੇ ਦਾ।
ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ, ਤੁਸੀਂ ਦੇਖਿਆ?
ਕਾਲਾ ਹਿਰਨ ਮਰ ਗਿਆ ਜਿਹੜਾ ਕਹਿੰਦੇ, ਉਹਦੇ ਤੇ ਤੁਹਾਡਾ ਅੱਜ ਕੇਸ ਚੱਲ ਪਏਗਾ ਨਹੀਂ ਤੇ। ਕਾਲਾ ਨਹੀਂ ਆਈ।
ਤੁਸੀਂ ਦੇਖਿਆ ਕੋਈ ਉਹ ਹਿਰਨ ਵਾਲਾ? ਤੁਸੀਂ ਕਿਸੇ ਹਵਨ ਦੇ ਵਿੱਚ ਗਏ ਸੀਗੇ?
ਨਹੀਂ, ਕਿਤੇ ਨਹੀਂ ਗਏ, ਸਾਨੂੰ ਕਿਤੇ ਨਹੀਂ ਖੜਿਆ ਉਹਨੇ ਨਾਲ, ਆਪੇ ਹੀ ਜਾਂਦਾ ਰਿਹਾ ਇਹ।
ਉਹ ਕਿੰਨੇ ਕੁ ਪੈਸੇ ਤੁਹਾਡੇ ਕੋਲ ਠੱਗ ਲਏ ਉਹਨੇ?
ਸੱਠ ਲੱਖ ਰੁਪਈਆ ਠੱਗ ਲਿਆ ਸਾਡੇ ਕੋਲੋਂ ਠੱਗੀ ਵਿੱਚ।
ਪੁਲਿਸ ਨੂੰ ਕੰਪਲੇਂਟ ਕੀਤੀ?
ਭੁਲੇਖਾ ਭੁਲੇਖਾ ਦੇ ਕੇ ਸਾਡੇ ਕੋਲ ਪੈਸੇ ਲੈ ਲਏ ਉਹਨੇ, ਲਾਲਚ ਵਿੱਚ ਦੇ ਕੇ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਚੁੱਕਦੀ ਨਹੀਂ ਪਈ।
ਕੀ ਮੰਗ ਕੀ ਕਰਦੇ ਹੋ?
ਮੰਗੋ ਸਾਨੂੰ ਨਹੀਂ, ਅਸੀਂ ਤੇ ਕਹਿੰਦੇ ਹਾਂ ਵੀ ਸਾਡੀ ਇਨਸਾਫ ਹੋਣੀ ਚਾਹੀਦੀ ਹੈ ਗੱਲ, ਸਾਨੂੰ ਸਾਡੇ ਸਾਡੇ ਹੱਥ ਪੈਸੇ ਮਿਲਣੇ ਚਾਹੀਦੇ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਨੈ ਕੁਮਾਰ ਹੈ ਸਰ।
ਵਿਨੈ ਜੀ, ਕੀ ਗੱਲਬਾਤ ਹੋਈ ਜਿਹੜੀ ਠੱਗੀ ਠੋਰੀ ਹੋਈ ਹੈ?
ਸਰ, ਅਹ ਮੇ ਮੇਰੇ ਮਾਮਾ ਜੀ ਨੂੰ, ਜੋ ਕਿ ਰਾਮ ਲਾਲ ਹੈ ਉਹਦਾ ਨਾਂ, ਉਹ ਦੋ ਸਾਲ ਪਹਿਲੇ ਗ੍ਰਿਫਤ ਚੋਂ ਰਿਟਾਇਰ ਹੋਏ ਸੀ। ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਲ, ਉਹਦੇ ਜਿਹੜੇ ਕੈਲਾਸ਼ਪੁਰ ਰਹਿੰਦਾ ਮੁੰਡਾ, ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ, ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ। ਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ। ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ ਸੱਠ ਲੱਖ ਰੁਪਇਆ ਠੱਗੇ। ਕਦੀ ਕਹਿੰਦਾ ਹਿਰਨ ਅਹ, ਦੀ ਪੂਜਾ ਕਰਨੀ ਹੈ, ਇੰਨੇ ਪੈਸੇ ਲੱਗਣੇ ਆ। ਫਿਰ ਕਦੇ ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹਿਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ। ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ, ਕਦੀ ਹਾਈ ਕੋਰਟ ਦਾ, ਕਦੀ ਨਕਲੀ ਐਸ ਐਚ ਓ ਬਣ ਕੇ ਫੋਨ ਕਰਾਉਂਦਾ ਸੀ, ਕਦੀ ਡੀ ਐਸ ਪੀ ਕੋਲ ਫੋਨ ਕਰਵਾਉਂਦਾ ਸੀ। ਇੱਦਾਂ ਦਾ ਕਰਕੇ ਇਹ ਇਸ ਮੋਹਿਤ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਸਾਰਿਆਂ ਨੇ ਇਹਨੇ ਪਲਾਨ ਬਣਾਇਆ ਹੈਗਾ ਕਿ ਇੱਦਾਂ ਇੱਦਾਂ ਕਰਕੇ ਸੱਠ ਲੱਖ ਰੁਪਏ ਉਹਨਾਂ ਨੇ ਠੱਗੀ ਕੀਤੀ ਹੈਗੀ।
ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ?
ਹਾਂਜੀ, ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ ਆ, ਮੈਂ ਠੀਕ ਹਾਂ। ਤੇ ਮਤਲਬ ਕਿ ਦੋ ਤਿੰਨ ਅ, ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਸੀ। ਅੱਜ ਤੋਂ ਬਾਰਾਂ ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ ਅ, ਦੋ ਪੰਜ ਜੁਲਾਈ ਹੋ ਗਈ ਆ।
ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਕਰਦੇ ਪਏ ਆ, ਗਏ ਸੀ ਦੋ ਤਿੰਨ ਵਾਰੀ ਤੇ ਉਹ ਕਹਿੰਦੇ ਕਿ ਚਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ।
ਐਫ ਆਈ ਆਰ ਹੋ ਗਈ ਹੈ?
ਹਾਂਜੀ, ਐਫ ਆਈ ਆਰ ਕਰਵਾਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆ ਦਾ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ, ਤੇ ਆਪਾਂ ਸਜ਼ਾ ਨੂੰ ਕੀ ਕਰਨਾ ਹੈ। ਸਾਨੂੰ ਮਤਲਬ ਕਿ ਸੱਠ ਸਾਲ ਦੀ ਉਹਦੀ ਉਮਰ ਹੈ, ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਸੀ ਉਹ ਸਾਰੀ ਉਹਨੂੰ ਦੇਤੀ ਆ ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਉਹਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਦੀ ਕੋਈ ਰੇਖ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਹੈ।
ਅ, ਇਹਦੇ ਚ ਅਸੀਂ ਸਾਡੇ ਕੋਲ ਕੰਪਲੇਂਟ ਇੱਕ ਰਿਸੀਵ ਹੋਈ ਸੀਗੀ, ਫਿਰ ਡੀਐਸਪੀ ਧਾਰ ਵੱਲੋਂ ਅ, ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫ ਆਈ ਆਰ ਰਜਿਸਟ੍ਰੇਸ਼ਨ ਹੋਈ ਹੈ, ਐਫ ਆਈ ਆਰ ਨੰਬਰ ਸਤੱਤਰ ਚਾਰ ਸੌ ਵੀਹ ਚਾਰ ਸੌ ਸਤਾਹਠ ਅਠਾਹਠ ਇਕਹੱਤਰ ਇੱਕ ਸੌ ਵੀਹ ਵੀ ਲਾਈ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ, ਉਹਦੇ ਤੋਂ ਆਲਮੋਸਟ ਸੱਠ ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਅ, ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਅ, ਫੁਸਲਾਇਆ ਗਿਆ ਕਿ ਹਾਂ, ਤੂੰ ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜਿਹਾ ਬਣ ਕੇ ਉਸ ਤੋਂ ਅ, ਸੱਠ ਲੱਖ ਰੁਪਏ ਦੀ ਠੱਗੀ ਹੋਈ, ਜਿਸ ਚੋਂ ਅਰਾਊਂਡ ਤੀਹ ਕੁ ਲੱਖ ਰੁਪਈਆ ਬੈਂਕ ਟ੍ਰਾਂਸਫਰ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ ਹਾਂਜੀ ਕੇਸ ਰਜਿਸਟਰਡ ਹੋ ਗਿਆ।
ਆਰੋਪੀ ਫੜਿਆ ਗਿਆ?
ਆਰੋਪੀ ਤੇ ਰੇਡ ਕੀਤੀ ਹੈ ਜੀ, ਉਹਨੂੰ ਅ, ਜਲਦੀ ਅਰੈਸਟ ਕੀਤਾ ਜਾਊਗਾ।